ਤੁਸੀਂ ਦੇਖ ਰਹੇ ਹੋ nidarpunjabimedia। ਵੱਡੀ ਖਬਰ ਸਾਹਮਣੇ ਆ ਰਹੀ ਹੈ, ਮਹਿਲਾ ਮੁਲਾਜ਼ਮ ਤੇ ਕੰਗਣਾ ਰਣੌਤ ਵਿਵਾਦ ਦੇ ਮਾਮਲੇ ਦੇ ਵਿੱਚ ਵੱਡਾ ਮੋੜ ਸਾਹਮਣੇ ਆਇਆ ਹੈ। ਤਾਂ ਕੀ ਹੁਣ ਜਿਹੜੀ ਕੁਲਵਿੰਦਰ ਕੌਰ ਹੈ ਮਹਿਲਾ ਮੁਲਾਜ਼ਮ, ਉਹ ਕੰਗਣਾ ਰਣੌਤ ਤੋਂ ਮੁਆਫੀ ਮੰਗੇਗੀ? ਇਹ ਸਵਾਲ ਕਿਉਂ ਉੱਠਿਆ? ਵੱਡੀ ਖਬਰ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਿਹਾ ਕਿ CISF ਦੇ DIG Vinay Kajla ਦਾ ਵੱਡਾ ਬਿਆਨ ਸਾਹਮਣੇ ਆ ਗਿਆ ਹੈ, ਕਿਉਂਕਿ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ 2 ਦਿਨਾਂ ਤੱਕ ਇਹ ਜਾਂਚ ਜਿਹੜੀ ਉਹ ਕੰਪਲੀਟ ਹੋ ਜਾਏਗੀ। ਉਹਨਾਂ ਨੇ ਕਿਹਾ ਕਿ ਕੁਲਵਿੰਦਰ ਕੌਰ ਨੇ ਇਸ ਦੇ ਵਿੱਚ ਘਟਨਾ ਨੂੰ ਜੋ ਅੰਜਾਮ ਦਿੱਤਾ ਹੈ, ਤਹਿਸ ਵਿੱਚ ਆ ਕੇ ਅੰਜਾਮ ਦਿੱਤਾ ਹੈ। ਕੁਲਵਿੰਦਰ ਕੌਰ ਇਸ ਬਾਰੇ ਮੁਆਫੀ ਮੰਗ ਰਹੀ ਹੈ। 15 ਸਾਲ ਦੀ ਡਿਊਟੀ ਦੇ ਵਿੱਚ ਉਸਨੇ ਕੋਈ ਵੀ ਗਲਤੀ ਨਹੀਂ ਕੀਤੀ ਹੈਗੀ। ਤਾਂ ਵੱਡੀ ਖਬਰ ਦਰਸ਼ਕਾਂ ਨਾਲ ਸਾਂਝੀ ਕਰ ਰਹੇ ਹਾਂ ਕਿ ਜਿੱਥੇ ਇੱਕ ਪਾਸੇ ਮਾਮਲਾ ਤੂਲ ਫੜਦਾ ਨਜ਼ਰ ਆ ਰਿਹਾ ਹੈ, ਕੁਲਵਿੰਦਰ ਕੌਰ ਆਪਣੇ ਸਟੈਂਡ ਤੇ ਕਾਇਮ ਸੀਗਾ। ਜਦੋਂ ਇਹ ਚੰਡੀਗੜ੍ਹ ਵਿੱਚ ਘਟਨਾ ਵਾਪਰਦੀ ਹੈ ਐਮਪੀ ਕੰਗਣਾ ਰਣੌਤ ਤੇ ਉਸ ਮਹਿਲਾ ਮੁਲਾਜ਼ਮ ਕੁਲਵਿੰਦਰ ਕੌਰ ਦੇ ਵਿਚਾਲੇ, ਤਾਂ ਦੋਵਾਂ ਦਾ ਸਟੈਂਡ ਕਾਇਮ ਹੁੰਦਾ ਹੈ। ਕੰਗਣਾ ਰਣੌਤ ਘਰ ਜਾ ਕੇ ਜਦੋਂ ਇੱਕ ਵੀਡੀਓ ਜਾਰੀ ਕਰਦੀ ਹੈ, ਉਸ ਦੇ ਵਿੱਚ ਉਸਨੇ ਫਿਰ ਕਿਹਾ ਕਿ ਪੰਜਾਬ ਦੇ ਵਿੱਚ ਦਹਿਸ਼ਤਗਰਦੀ ਵੱਧ ਰਹੀ ਹੈ। ਦੂਜੇ ਪਾਸੇ ਕੁਲਵਿੰਦਰ ਕੌਰ ਵੀ ਆਪਣੇ ਸਟੈਂਡ ਤੇ ਕਾਇਮ ਸੀ ਕਿ ਜਦੋਂ ਮੇਰੇ ਮਾਤਾ ਕਿਸਾਨੀ ਅੰਦੋਲਨ ਵਿੱਚ ਬੈਠੀਆਂ ਸੀ ਤਾਂ ਉਹਦੇ ਖਿਲਾਫ ਤੂੰ ਅਜਿਹਾ ਬਿਆਨ ਕਿਉਂ ਦਿੱਤਾ, ਤਾਂ ਉਹਦੇ ਥਪੇੜਾ ਜੜ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਇਹ ਪੂਰਾ ਮਾਮਲਾ ਤੂਲ ਫੜਦਾ ਨਜ਼ਰ ਆਉਂਦਾ ਹੈ। ਕਿਸਾਨ ਜਥੇਬੰਦੀਆਂ ਵੀ ਹੁਣ ਜਿਹੜੀਆਂ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਆ ਗਈਆਂ। ਸਾਰੇ ਪੋਲੀਟੀਕਲ ਲੋਕ ਨੇ ਜਿਹੜੇ ਭਾਜਪਾ ਨੂੰ ਛੱਡ ਕੇ ਉਹ ਵੀ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਨਿੱਤਰੇ ਵਿਖਾਈ ਦਿੱਤੇ। ਦੂਜੇ ਪਾਸੇ ਹੁਣ ਕੁਲਵਿੰਦਰ ਕੌਰ ਜਿਹੜਾ ਬੈਕਫੁੱਟ ਤੇ ਆਉਂਦੀ ਨਜ਼ਰ ਆ ਰਹੀ ਹੈ। ਜੇਕਰ DIG ਦਾ ਬਿਆਨ ਇਹ ਦਿੱਤਾ ਗਿਆ ਕਿ ਕੁਲਵਿੰਦਰ ਕੌਰ ਹੈ ਜਿਹੜੀ ਉਹ ਮੁਆਫੀ ਮੰਗ ਰਹੀ ਹੈ, ਤਾਂ ਵੱਡਾ ਦਰਸ਼ਕਾਂ ਨੂੰ ਵੱਡੀ ਅਪਡੇਟ ਦੇ ਰਿਹਾ ਕਿ ਜਿੱਥੇ ਇੱਕ ਪਾਸੇ ਕੁਲਵਿੰਦਰ ਪਿੱਛੇ ਬਹੁਤ ਸਾਰੇ ਲੋਕਾਂ ਨੇ ਸਟੈਂਡ ਲਿਆ, ਕਿਸਾਨ ਆਗੂਆਂ ਨੇ ਸਟੈਂਡ ਲਿਆ, ਇੱਥੋਂ ਤੱਕ ਕਿ ਕੁਝ ਚਰਚਿਤ ਲੋਕਾਂ ਨੇ ਇਹ ਵੀ ਕਿਹਾ ਕਿ ਅਸੀਂ ਇਨਾਮ ਦੇਵਾਂਗੇ ਕੁਲਵਿੰਦਰ ਕੌਰ ਨੂੰ ਕਿ ਉਸਨੇ ਇੱਕ ਬਹੁਤ ਵਧੀਆ ਕੰਮ ਕੀਤਾ ਹੈ। ਦੂਜੇ ਪਾਸੇ ਇਸ ਪੂਰੇ ਵਿਵਾਦਿਤ ਬਿਆਨ ਨੂੰ ਲੈ ਘਟਨਾ ਨੂੰ ਲੈ ਕੇ ਜਿਹੜਾ ਕੁਲਵਿੰਦਰ ਕੌਰ ਕਹਿ ਸਕਦੇ ਹਾਂ ਕਿ ਯੂ ਟਰਨ ਲੈ ਸਕਦੀ ਹੈ, ਕਿਉਂਕਿ ਕੁਲਵਿੰਦਰ ਕੌਰ ਦੇ ਬਾਰੇ ਜੋ DIG Vinay Kajla ਨੇ ਜਿਹੜੇ CISF ਜਿਸ ਦੇ ਵਿੱਚ ਕਿ ਕੁਲਵਿੰਦਰ ਕੌਰ ਨੌਕਰੀ ਕਰਦੀ ਸੀ, ਉਸੇ ਦੇ ਵਿੱਚ ਨੇ ਜਿਹੜੇ ਵੱਡੇ ਅਧਿਕਾਰੀ ਨੇ ਉਹਨਾਂ ਨੇ ਇਹ ਬਿਆਨ ਜਾਰੀ ਕੀਤਾ ਕਿ ਕੁਲਵਿੰਦਰ ਕੌਰ ਮੁਆਫੀ ਮੰਗ ਰਹੀ ਹੈ, ਕਿਉਂਕਿ ਉਸਨੇ ਤਹਿਸ ਵਿੱਚ ਆ ਕੇ ਇਹ ਘਟਨਾ ਨੂੰ ਅੰਜਾਮ ਦਿੱਤਾ ਹੈ, ਬਲਕਿ ਉਹਦੀ ਕੋਈ ਮਨਸ਼ਾ ਨਹੀਂ ਸੀ ਹੈਗੀ ਅਤੇ 15 ਸਾਲ ਦੇ ਵਿੱਚ ਜਿਹੜੇ ਪਿਛਲੇ 15 ਸਾਲ ਦੀ ਡਿਊਟੀ ਆ ਉਹਦੀ, ਉਸਨੇ ਕੋਈ ਵੀ ਗਲਤੀ ਨਹੀਂ ਕੀਤੀ ਹੈਗੀ। ਤਾਂ ਕੁੱਲ ਮਿਲਾ ਕੇ ਹੁਣ ਕਹਿ ਲਈਏ ਕਿ ਮਾਮਲਾ ਖਤਮ ਹੋਣ ਦੀ ਕਗਾਰ ਤੇ ਪਹੁੰਚਿਆ ਤੇ 2 ਦਿਨ ਤੱਕ ਮਾਮਲੇ ਦੀ ਜਾਂਚ ਜਿਹੜੀ ਉਹ ਮੁਕੰਮਲ ਕੀਤੀ ਜਾਣੀ ਹੈ, ਯਾਨੀ ਕਿ 2 ਦਿਨਾਂ ਤੱਕ ਜਾਂਚ ਕੰਪਲੀਟ ਹੋ ਜਾਏਗੀ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਲੀਅਰ ਹੋ ਜਾਏਗਾ। ਹਾਲਾਂਕਿ ਕੁਲਵਿੰਦਰ ਦੇ ਉੱਤੇ ਮਾਮਲਾ ਵੀ ਦਰਜ ਹੋਇਆ, ਦੋ ਧਾਰਾਵਾਂ ਜਿਹੜੀਆਂ ਕਿ ਬੇਲੇਬਲ ਆਫੈਂਸ ਹੁੰਦਾ ਹੈ, ਜਿਸ ਦੇ ਵਿੱਚ ਜ਼ਮਾਨਤ ਜਿਹੜੀ ਉਹ ਥਾਣੇ ਵਿੱਚੋਂ ਹੀ ਮਿਲ ਜਾਂਦੀ ਹੈ। ਤਾਂ ਉਸ ਤੋਂ ਬਾਅਦ ਹੁਣ ਜੇ ਪੂਰੇ ਮਾਮਲੇ ਦੀ ਗੱਲ ਕੀਤੀ ਜਾਵੇ ਤਾਂ ਠੰਡਾ ਪੈਂਦਾ ਨਜ਼ਰ ਆ ਰਿਹਾ ਹੈ। ਕੰਗਣਾ ਰਣੌਤ ਜਿਹੜੀ ਕਿ ਕਿਸਾਨਾਂ ਦੇ ਖਿਲਾਫ ਬੋਲਦੀ ਸੀ 2020 ਦੇ ਕਿਸਾਨੀ ਅੰਦੋਲਨ ਦੇ ਵਿੱਚ, ਉਸ ਦੇ ਖਿਲਾਫ ਕਿਸਾਨ ਜਥੇਬੰਦੀਆਂ, ਸਿੱਖ ਜਥੇਬੰਦੀਆਂ, ਸਮਾਜ ਸੇਵੀ ਲੋਕ ਡਟੇ ਨਜ਼ਰ ਆਏ ਕਿ ਕੁਲਵਿੰਦਰ ਨੇ ਬਹੁਤ ਅੱਛਾ ਕੰਮ ਕੀਤਾ ਹੈ, ਜਿਹੜਾ ਵੀ ਕੀਤਾ ਹੈ, ਕਿਉਂਕਿ ਕੰਗਣਾ ਸਾਡੇ ਖਿਲਾਫ ਬੋਲਦੀ ਸੀਗੀ, ਸਾਡੀਆਂ ਮਾਤਾਵਾਂ ਭੈਣਾਂ ਦੇ ਖਿਲਾਫ ਬੋਲਦੀ ਸੀਗੀ ਤੇ ਹੁਣ ਉਸ ਨੂੰ ਉਸਦਾ ਸਬਕ ਮਿਲ ਗਿਆ। ਪਰ ਇੱਧਰ ਕੁਲਵਿੰਦਰ ਕੌਰ ਜੇਕਰ ਸਟੈਂਡ ਵਾਪਸ ਲੈਂਦੀ ਹੈ ਤਾਂ ਡੀਆਈਜੀ ਦਾ ਬਿਆਨ ਜਿਸ ਤਰੀਕੇ ਨਾਲ ਸਾਹਮਣੇ ਆਇਆ, ਕਿਉਂਕਿ ਉਸੇ ਦੇ ਵਿੱਚ ਕੁਲਵਿੰਦਰ ਕੌਰ ਨੌਕਰੀ ਕਰਦੀ ਹੈ CISF ਦੇ ਵਿੱਚ, ਤਾਂ ਉੱਥੇ ਹੀ ਉਹਨਾਂ ਦੇ ਜਿਹੜੇ ਵਿਨੇ ਕਾਜਲਾ ਨੇ, ਉਹਨਾਂ ਦਾ ਬਿਆਨ ਸਾਹਮਣੇ ਆਇਆ ਕਿ ਕੁਲਵਿੰਦਰ ਕੌਰ ਨੇ ਤੈਸ਼ ਵਿੱਚ ਆ ਕੇ ਕੰਮ ਕੀਤਾ ਸੀ, ਬਲਕਿ ਉਹ ਮੁਆਫੀ ਮੰਗ ਰਹੀ ਹੈ। ਜੇਕਰ ਕੁਲਵਿੰਦਰ ਕੌਰ ਮੁਆਫੀ ਮੰਗਦੀ ਹੈ ਤਾਂ ਇਹ ਮਾਮਲਾ ਸ਼ਾਂਤ ਹੋ ਜਾਏਗਾ ਤੇ ਠੰਡੇ ਬਸਤੇ ਜਿਹੜਾ ਮਾਮਲਾ ਪੈ ਜਾਊਗਾ। ਤੇ ਉਧਰ ਜਿਹੜੇ ਸਪੋਰਟ ਕਰ ਰਹੇ ਸੀ ਕੁਲਵਿੰਦਰ ਕੌਰ ਦੀ, ਉਹਨਾਂ ਦਾ ਸਟੈਂਡ ਕੀ ਰਹੂਗਾ? ਹਾਲਾਂਕਿ ਬਹੁਤ ਸਾਰੇ ਦਰਸ਼ਕ ਕਮੈਂਟ ਵੀ ਕਰ ਰਹੇ ਨੇ ਕਿ ਜਿਹੜਾ ਪੂਰਾ ਮਾਮਲਾ ਹੈ ਇਹ ਅਜਿਹਾ ਨਹੀਂ ਹੋ ਸਕਦਾ, ਕੁਲਵਿੰਦਰ ਕੌਰ ਪਿੱਛੇ ਨੂੰ ਨਹੀਂ ਜਾ ਸਕਦੀ, ਉਹ ਯੂ ਟਰਨ ਨਹੀਂ ਲੈ ਸਕਦੀ, ਬਲਕਿ ਇੱਕ ਵੱਡੇ ਅਧਿਕਾਰੀ ਦਾ ਬਿਆਨ ਜਿਹੜਾ ਉਹ ਸਾਹਮਣੇ ਆਇਆ। ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਥਿਤੀ ਹੈ ਜਿਹੜੀ ਉਹ ਕੀ ਰਹਿੰਦੀ ਹੈ। ਫਿਲਹਾਲ ਦੀ ਘੜੀ ਕਹਿ ਲਈਏ ਕਿ ਕੁਲਵਿੰਦਰ ਕੌਰ ਹੈ ਜਿਹੜੀ ਉਹ ਯੂ ਟਰਨ ਲੈ ਸਕਦੀ ਹੈ, ਜਿਸ ਤਰੀਕੇ ਨਾਲ ਡੀਆਈਜੀ ਦੀ ਬਿਆਨ ਦੀ ਗੱਲ ਕੀਤੀ ਜਾਵੇ ਉਸ ਦੇ ਮੁਤਾਬਕ। ਜੁੜੇ ਰਹੋ nidarpunjabimedia ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।